ਹਾਂਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ YouTube channel Exam Study with Job Alert ਤੇ। History of Punjab ਅਸੀਂ ਸਟਾਰਟ ਕੀਤੀ ਹੋਈ ਹੈ, ਜਿਹਦੇ ਵਿੱਚ ਅਸੀਂ ਗੁਰੂ ਸਾਹਿਬਾਨ ਬਾਰੇ ਗੱਲ ਕਰ ਰਹੇ ਹਾਂ। ਅੱਜ ਅਸੀਂ ਗੱਲ ਕਰਾਂਗੇ Guru Hargobind Rai Ji ਬਾਰੇ, ਜੋ ਸਿੱਖਾਂ ਦੇ ਛੇਵੇਂ ਗੁਰੂ ਸੀ। ਇਹਨਾਂ ਦਾ ਜੀਵਨ ਅਤੇ ਇਹਨਾਂ ਦੁਆਰਾ ਕੀਤੇ ਗਏ ਮਹੱਤਵਪੂਰਨ ਕੰਮਾਂ ਬਾਰੇ ਅਸੀਂ ਜਾਣਕਾਰੀ ਜਿਹੜੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਤੁਹਾਨੂੰ ਇਸੇ ਤਰ੍ਹਾਂ ਅਪਡੇਟ ਇਨਫੋਰਮੇਸ਼ਨ ਮਿਲਦੀ ਰਹੇ ਨਵੇਂ-ਨਵੇਂ ਟੌਪਿਕਾਂ ਤੇ। ਇਸ ਤੋਂ ਪਹਿਲਾਂ ਵਾਲੇ ਭਾਗ ਤੁਸੀਂ ਸਾਡੇ ਚੈਨਲ ਦੀ ਪਲੇਲਿਸਟ ਵਿੱਚ ਆ ਕੇ ਰੀਡ ਕਰ ਸਕਦੇ ਹੋ ਜਾਂ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਤੁਹਾਨੂੰ ਸਾਰੇ ਲਿੰਕ ਮਿਲ ਜਾਣਗੇ। ਸੋ ਸਟਾਰਟ ਕਰਦੇ ਹਾਂ ਜੀ। ਤਾਂ ਸਟਾਰਟ ਕਰਦੇ ਹਾਂ ਜੀ ਛੇਵੇਂ Guru Hargobind Rai Ji. ਇਹਨਾਂ ਦਾ ਜਨਮ ਸੀ ਜਿਹੜਾ ਉੱਨੀ ਜੂਨ ਪੰਦਰਾਂ ਸੌ ਪਚਾਨਵੇਂ ਨੂੰ ਗੁਰੂ ਕੀ ਵਡਾਲੀ, ਜੋ ਜ਼ਿਲ੍ਹਾ ਅੰਮ੍ਰਿਤਸਰ ਵਿੱਚ ਪੈਂਦਾ, ਇਸ ਜਗ੍ਹਾ 'ਤੇ ਹੋਇਆ ਸੀਗਾ। ਇਹਨਾਂ ਦੇ ਪਿਤਾ ਦਾ ਨਾਮ ਸ੍ਰੀ ਗੁਰੂ ਅਰਜਨ ਦੇਵ ਸੀ, ਮਾਤਾ ਦਾ ਨਾਮ ਗੰਗਾ ਦੇਵੀ ਜੀ ਸੀ। ਪਤਨੀਆਂ, ਪਹਿਲੀ ਪਤਨੀ ਦਾ ਨਾਮ ਦਮੋਦਰੀ ਜੀ ਅਤੇ ਦੂਸਰੀ ਪਤਨੀ ਦਾ ਨਾਨਕੀ ਜੀ, ਤੀਸਰੀ ਪਤਨੀ ਮਹਾਦੇਵੀ ਜੀ ਇਹਨਾਂ ਦੀਆਂ ਪਤਨੀਆਂ ਦੇ ਨਾਮ ਸਨ। ਪੁੱਤਰਾਂ ਦੇ ਨਾਮ ਬਾਬਾ ਗੁਰਦਿੱਤਾ ਜੀ, ਅੰਨੇ ਰਾਏ, ਸੂਰਜਮਲ, ਅਟਲ ਰਾਏ ਅਤੇ ਤੇਗ ਬਹਾਦਰ ਜੀ ਇਹਨਾਂ ਦੇ ਪੁੱਤਰਾਂ ਦੇ ਨਾਮ ਸਨ। ਇਹਨਾਂ ਦੀ ਸੁਪੁੱਤਰੀ ਦਾ ਨਾਮ ਬੀਬੀ ਵੀਰੋ ਸੀਗਾ। ਗੁਰਗੱਦੀ ਦੀ ਪ੍ਰਾਪਤੀ ਤੀਹ ਮਈ ਸੋਲਾਂ ਸੌ ਛੇ ਈਸਵੀ ਨੂੰ ਗਿਆਰਾਂ ਸਾਲ ਦੀ ਉਮਰ ਦੇ ਵਿੱਚ ਇਹਨਾਂ ਨੂੰ ਗੁਰਗੱਦੀ ਦੀ ਪ੍ਰਾਪਤੀ ਹੋਈ ਸੀ। ਇਹਨਾਂ ਦੇ ਕੰਮ, ਗੁਰੂ ਹਰਗੋਬਿੰਦ ਜੀ ਨੇ ਨਵੀਂ ਨੀਤੀ ਅਪਣਾਈ ਸੀ। ਮੀਰੀ ਅਤੇ ਪੀਰੀ ਨਾਮ ਦੀਆਂ ਦੋ ਤਲਵਾਰਾਂ ਸੀ ਜਿਹੜੀਆਂ ਧਾਰਨ ਕੀਤੀਆਂ ਸੀ। ਜਿਹੜੀ ਮੀਰੀ ਸੀ ਉਹ ਦੁਨਿਆਵੀ ਰੱਖਿਆ ਲਈ ਸੀ ਅਤੇ ਪੀਰੀ ਧਾਰਮਿਕ ਰੱਖਿਆ ਲਈ। ਤਾਂ ਇਹਨਾਂ 'ਤੇ ਪ੍ਰਸ਼ਨ ਪੁੱਛਿਆ ਜਾ ਸਕਦਾ ਕਿ ਅਤੇ ਮੀਰੀ ਅਤੇ ਪੀਰੀ ਨਾਂ ਦੀਆਂ ਤਲਵਾਰਾਂ ਸੀ ਜੋ ਕਿਹੜੇ ਗੁਰੂ ਸਾਹਿਬਾਨ ਨੇ ਧਾਰਨ ਕੀਤੀਆਂ ਸੀ ਅਤੇ ਕਿਸ ਦਾ ਪ੍ਰਤੀਕ ਸਨ, ਇਹ ਵੀ ਪੁੱਛਿਆ ਜਾ ਸਕਦਾ ਹੈ। ਸੋ ਪੀਰੀ ਤਲਵਾਰ ਸੀ ਜਿਹੜੀ ਉਹ ਧਾਰਮਿਕ ਰੱਖਿਆ ਲਈ ਸੀ, ਮੀਰੀ ਤਲਵਾਰ ਸੀ ਜਿਹੜੀ ਉਹ ਦੁਨਿਆਵੀ ਰੱਖਿਆ ਦੇ ਲਈ। ਇਸ ਤੋਂ ਬਾਅਦ ਇਹਨਾਂ ਨੇ ਸੈਨਾ ਦਾ ਸੰਗਠਨ ਕੀਤਾ ਸੀਗਾ, ਸ਼ਸਤਰ ਅਤੇ ਘੋੜੇ ਇਕੱਠੇ ਕਰਨੇ ਸ਼ੁਰੂ ਕਰ ਦਿੱਤੇ ਸੀਗੇ। ਅਕਾਲ ਤਖਤ ਸਾਹਿਬ ਦੀ ਉਸਾਰੀ ਕਰਵਾਈ। ਉਸਾਰੀ ਜਿਹੜੀ ਸੋਲਾਂ ਸੌ ਛੇ ਈਸਵੀ ਦੇ ਵਿੱਚ ਸ਼ੁਰੂ ਹੋਈ ਸੀ ਅਤੇ ਸੋਲਾਂ ਸੌ ਨੌ ਈਸਵੀ ਦੇ ਵਿੱਚ ਸੰਪੂਰਨ ਹੋਈ ਸੀ। ਅਕਾਲ ਤਖਤ ਜਿਹਨੂੰ ਕਿਹਾ ਜਾਂਦਾ ਹੈ ਪਰਮਾਤਮਾ ਦੀ ਗੱਦੀ। ਇਸ ਤੋਂ ਬਾਅਦ ਅਕਾਲ ਤਖਤ ਸੀ ਜਿਹੜਾ ਉਹ ਅੰਮ੍ਰਿਤਸਰ ਵਿੱਚ ਹਰਿਮੰਦਰ ਸਾਹਿਬ ਦੇ ਸਾਹਮਣੇ ਹੈ, ਸਭ ਤੋਂ ਪੁਰਾਣਾ ਤਖਤ। ਇਸ ਦੇ ਅੰਦਰ ਬਾਰਾਂ ਫੁੱਟ ਉੱਚੇ ਥੜੇ ਦਾ ਨਿਰਮਾਣ ਕੀਤਾ ਗਿਆ ਸੀ। ਇਸ 'ਤੇ ਬੈਠ ਕੇ ਗੁਰੂ ਜੀ ਸਿੱਖਾਂ ਦੇ ਰਾਜਨੀਤਿਕ ਅਤੇ ਸੰਸਾਰਕ ਮਾਮਲਿਆਂ ਦੀ ਅਗਵਾਈ ਕਰਦੇ ਸਨ ਅਤੇ ਸਿੱਖਾਂ ਨੂੰ ਸੈਨਿਕ ਸਿੱਖਿਆ ਦਿੰਦੇ ਸਨ। ਇਸ ਥੜੀ ਉੱਪਰ ਬੈਠ ਕੇ ਗੁਰੂ ਜੀ ਢਾਡੀ ਵੀਰ ਰਸੀ ਵਾਰਾਂ ਵੀ ਸੁਣਾਉਂਦੇ ਸਨ। ਛੇਵਾਂ ਪੁਆਇੰਟ ਹੈ ਰਾਜਸੀ ਚਿੰਨ੍ਹਾਂ ਨੂੰ ਅਪਣਾਉਣਾ।
ਹੁਣ ਹੈ ਜੋ ਗੁਰੂ ਜੀ ਮੇਲੇ ਜਾਂ ਮਾਲਾ ਦੀ ਥਾਂ ਦੋ ਤਲਵਾਰਾਂ ਨੂੰ ਲਟਕਾਉਂਦੇ ਸਨ ਆਪਣੀ ਕਮਰ ਦੇ ਵਿੱਚ। ਸ਼ਾਨਦਾਰ ਦਰਬਾਰ ਦੀ ਉਹਨਾਂ ਨੇ ਸਥਾਪਨਾ ਕੀਤੀ ਸੀ। ਰਾਜਾ ਵਾਂਗ ਦਸਤਾਰ ਉੱਪਰ ਕਲਗੀ ਸਜਾਉਂਦੇ ਸਨ। ਉਹਨਾਂ ਉੱਪਰ ਛਤਰ ਝੁਲਾਇਆ ਜਾਂਦਾ ਸੀ। ਪੰਜਵਾਂ ਪੁਆਇੰਟ ਆ, ਉਹਨਾਂ ਨੇ ਸੱਚੇ ਪਾਤਸ਼ਾਹ ਦੀ ਉਪਾਧੀ ਧਾਰਨ ਕੀਤੀ ਸੀ। ਆਪਣੇ ਅੰਗ ਰੱਖਿਅਕ ਰੱਖਦੇ ਸਨ ਜੋ ਬਵੰਜਾ ਸੀ। ਲੋਹਗੜ੍ਹ ਦੇ ਕਿਲ੍ਹੇ ਦੀ ਉਸਾਰੀ ਕਰਵਾਈ। ਗੁਰੂ ਹਰਗੋਬਿੰਦ ਜੀ ਨੇ ਅੰਮ੍ਰਿਤਸਰ ਦੀ ਸੁਰੱਖਿਆ ਲਈ ਸੋਲਾਂ ਸੌ ਨੌ ਈਸਵੀ ਦੇ ਵਿੱਚ ਲੋਹਗੜ੍ਹ ਕਿਲ੍ਹੇ ਦੀ ਉਸਾਰੀ ਕਰਵਾਈ ਸੀ, ਜੋ ਸਿੱਖਾਂ ਦਾ ਪਹਿਲਾ ਕਿਲ੍ਹਾ ਸੀਗਾ। ਗੁਰੂ ਸਾਹਿਬ ਦੇ ਸਮੇਂ ਪ੍ਰਮੁੱਖ ਘਟਨਾਵਾਂ। ਇਹਨਾਂ ਘਟਨਾਵਾਂ ਜੋ ਗੁਰਿਆਈ ਕਾਲ ਨੂੰ ਤਿੰਨ ਭਾਗਾਂ ਦੇ ਵਿੱਚ ਵੰਡਿਆ ਜਾਂਦਾ ਹੈ। ਪਹਿਲਾ ਕਾਲ ਸੀਗਾ ਸੋਲਾਂ ਸੌ ਛੇ ਤੋਂ ਸੋਲਾਂ ਸੌ ਸਤਾਈ ਦੇ ਤੱਕ। ਤਾਂ ਇਸ ਦੌਰਾਨ ਕੀ ਹੋਇਆ ਸੀਗਾ? ਇਸ ਸਮੇਂ ਮੁਗਲ ਬਾਦਸ਼ਾਹ ਜਹਾਂਗੀਰ ਦਾ ਸ਼ਾਸਨ ਸੀ। ਸ਼ੁਰੂ ਦੇ ਵਿੱਚ ਹੈ ਜੋ ਜਹਾਂਗੀਰ ਨੇ ਗੁਰੂ ਸਾਹਿਬ ਨੂੰ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਕੈਦ ਕਰ ਦਿੱਤਾ ਸੀ, ਪਰ ਕੁਝ ਸਮੇਂ ਮਗਰੋਂ ਉਹਨਾਂ ਨੂੰ ਅਤੇ ਬਵੰਜਾ ਹੋਰ ਜੋ ਉੱਥੇ ਰਾਜੇ ਕੈਦ ਸੀ ਰਿਹਾ ਕਰ ਦਿੱਤਾ ਸੀ। ਗੁਰੂ ਜੀ ਦੁਆਰਾ ਬਵੰਜਾ ਰਾਜਿਆਂ ਨੂੰ ਰਿਹਾ ਕਰਵਾਉਣ ਕਾਰਨ ਬੰਦੀ ਛੋੜ ਬਾਬਾ ਕਿਹਾ ਜਾਂਦਾ ਹੈ। ਤਾਂ ਇਸ ਤੇ ਕੁਐਸਚਨ ਜ਼ਰੂਰ ਪੁੱਛਿਆ ਜਾਂਦਾ ਹੈ। ਰਿਹਾਈ ਤੋਂ ਬਾਅਦ ਗੁਰੂ ਜੀ ਦੇ ਜਹਾਂਗੀਰ ਨਾਲ ਮਿੱਤਰਤਾ ਪੂਰਨ ਸੰਬੰਧ ਕਾਇਮ ਹੋ ਗਏ ਸੀ। ਜਹਾਂਗੀਰ ਸਾਰਾ ਇਲਜ਼ਾਮ ਚੰਦੂ ਸ਼ਾਹ ਉੱਪਰ ਲਗਾ ਕੇ ਉਸ ਨੂੰ ਗੁਰੂ ਜੀ ਦੇ ਹਵਾਲੇ ਕਰ ਦਿੰਦਾ ਹੈ। ਚੰਦੂ ਸ਼ਾਹ ਜੋ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦਾ ਕਾਰਨ ਬਣਿਆ ਸੀ, ਉਹ ਵਿਅਕਤੀ ਸੀਗਾ। ਦੂਸਰਾ ਕਾਲ ਸੀਗਾ ਸੋਲਾਂ ਸੌ ਅਠਾਈ ਤੋਂ ਸੋਲਾਂ ਸੌ ਪੈਂਤੀ ਈਸਵੀ। ਇਸ ਸਮੇਂ ਸ਼ਾਹਜਹਾਂ ਮੁਗਲਾਂ ਦਾ ਨਵਾਂ ਬਾਦਸ਼ਾਹ ਬਣਿਆ ਸੀ। ਇਸ ਵਾਰ ਫਿਰ ਮੁਗਲਾਂ ਅਤੇ ਸਿੱਖਾਂ ਦੇ ਆਪਸੀ ਸੰਬੰਧ ਸੀ ਜਿਹੜੇ ਉਹ ਖਰਾਬ ਹੋ ਗਏ ਸੀ। ਇਸ ਕਾਰਨ ਦੋਹਾਂ ਵਿਚਾਲੇ ਚਾਰ ਲੜਾਈਆਂ ਹੋਈਆਂ ਸੀ। ਇਹਨਾਂ ਲੜਾਈਆਂ ਵਿੱਚ ਸਿੱਖ ਫੌਜ ਹੈ ਜਿਹੜੀ ਉਹ ਜੇਤੂ ਰਹੀ ਸੀ। ਤਾਂ ਪਹਿਲੀ ਹੋਈ ਸੀ ਅੰਮ੍ਰਿਤਸਰ ਦੀ ਲੜਾਈ ਸੋਲਾਂ ਸੌ ਚੌਂਤੀ ਦੇ ਵਿੱਚ। ਇਹਦਾ ਕਾਰਨ ਸੀਗਾ ਸ਼ਾਹਜਹਾਂ ਦਾ ਬਾਜ, ਇਹ ਕਾਰਨ ਬਣਿਆ ਸੀਗਾ ਜੋ ਈਰਾਨ ਦੇ ਬਾਦਸ਼ਾਹ ਨੇ ਭੇਂਟ ਕੀਤਾ ਸੀ। ਮੁਗਲਾਂ ਦੀ ਅਗਵਾਈ ਮੁਖਲਿਸ ਖਾਂ ਕਰ ਰਿਹਾ ਸੀ। ਸਿੱਖਾਂ ਦੀ ਅਗਵਾਈ ਗੁਰੂ ਹਰਗੋਬਿੰਦ ਰਾਏ, ਭਾਈ ਬਿਧੀ ਚੰਦ ਅਤੇ ਭਾਈ ਜੇਠਾ ਜੀ ਅਤੇ ਪੈਦਾ ਖਾਂ ਕਰ ਰਹੇ ਸਨ। ਮੁਖਲਿਸ ਖਾਂ ਗੁਰੂ ਜੀ ਨਾਲ ਲੜਦਾ ਹੋਇਆ ਇਸ ਲੜਾਈ ਦੇ ਵਿੱਚ ਮਾਰਿਆ ਗਿਆ ਸੀ। ਅੱਗੇ ਲਹਿਰਾ ਦੀ ਲੜਾਈ, ਇਹ ਵੀ ਸੋਲਾਂ ਸੌ ਚੌਂਤੀ ਦੇ ਵਿੱਚ ਹੋਈ ਸੀ। ਸਥਾਨ ਲਹਿਰਾ ਸੀ ਜੋ ਬਠਿੰਡਾ ਦੇ ਨੇੜੇ ਹੈ। ਇਹਦਾ ਕਾਰਨ ਸੀ ਘੋੜੇ ਦਿਲਬਾਗ ਅਤੇ ਗੁਲਵਾਰੀ, ਇਹ ਘੋੜਿਆਂ ਦੇ ਨਾਮ ਸੀ। ਤਾਂ ਇਸ ਤੇ ਵੀ ਪ੍ਰਸ਼ਨ ਪੁੱਛਿਆ ਜਾ ਸਕਦਾ ਹੈ।
ਇਹਨਾਂ ਘੋੜਿਆਂ ਨੂੰ ਹੈ ਜੋ ਬਖਤਮੱਲ ਅਤੇ ਤਾਰਾ ਚੰਦ ਨਾਂ ਦੇ ਮਸੰਦ ਸੀ, ਜਿਹੜੇ ਕਾਬਲ ਤੋਂ ਗੁਰੂ ਸਾਹਿਬ ਨੂੰ ਭੇਂਟ ਕਰਨ ਲਈ ਲਿਆ ਰਹੇ ਸਨ, ਰਸਤੇ ਵਿੱਚ ਉਹਨਾਂ ਨੂੰ ਮੁਗਲਾਂ ਨੇ ਖੋਹ ਲਿਆ ਸੀ। ਮੁਗਲਾਂ ਦਾ ਸੈਨਾਪਤੀ ਸੀ ਜਿਹੜੀ ਲੱਲਾ ਬੇਗ ਅਤੇ ਕਮਰ ਬੇਗ ਮਾਰੇ ਗਏ ਸੀ ਅਤੇ ਸਿੱਖਾਂ ਵੱਲੋਂ ਭਾਈ ਜੇਠਾ ਜੀ ਸ਼ਹੀਦ ਹੋ ਗਏ ਸੀ। ਅੱਗੇ ਸੀ ਕਰਤਾਰਪੁਰ ਦੀ ਲੜਾਈ। ਇਹਦਾ ਕਾਰਨ ਸੀ ਪੈਦਾ ਖਾਂ, ਜੋ ਗੁਰੂ ਜੀ ਦੀ ਪਠਾਨ ਟੁਕੜੀ ਦਾ ਸੈਨਾਪਤੀ ਸੀ। ਇਹਨੇ ਸੀਗਾ ਜਿਹੜਾ ਗੁਰੂ ਜੀ ਦਾ ਬਾਜ ਚੋਰੀ ਕਰਕੇ ਆਪਣੇ ਜਵਾਈ ਨੂੰ ਦੇ ਦਿੱਤਾ ਸੀ, ਜਿਸ ਕਾਰਨ ਗੁਰੂ ਜੀ ਨੇ ਇਹਨਾਂ ਨੂੰ ਨੌਕਰੀ ਤੋਂ ਕੱਢ ਦਿੱਤਾ ਅਤੇ ਆਪਣੇ ਅਪਮਾਨ ਦਾ ਬਦਲਾ ਲੈਣ ਲਈ ਇਹ ਸ਼ਾਹਜਹਾਂ ਦੀ ਸ਼ਰਨ ਦੇ ਵਿੱਚ ਚਲਾ ਗਿਆ ਸੀਗਾ। ਸ਼ਾਹਜਹਾਂ ਨੇ ਪੈਦਾ ਖਾਨ ਅਤੇ ਕਾਲੇ ਖਾਂ ਦੇ ਅਧੀਨ ਗੁਰੂ ਜੀ ਖਿਲਾਫ ਸੈਨਾ ਭੇਜੀ ਸੀ। ਇਸ ਲੜਾਈ ਵਿੱਚ ਗੁਰੂ ਜੀ ਦੇ ਪੁੱਤਰਾਂ ਬਾਬਾ ਗੁਰਦਿੱਤਾ ਅਤੇ ਤੇਗ ਬਹਾਦਰ ਜੀ ਨੇ ਆਪਣੀ ਬਹਾਦਰੀ ਦੇ ਜੋਹਰ ਵਿਖਾਏ ਸੀ। ਇਸ ਲੜਾਈ ਵਿੱਚ ਪੈਦਾ ਖਾਂ ਅਤੇ ਉਸ ਦਾ ਪੁੱਤਰ ਕੁਤਬ ਖਾਂ ਅਤੇ ਕਾਲੇ ਖਾਂ ਮਾਰੇ ਗਏ ਸੀ। ਇਸ ਤੋਂ ਬਾਅਦ ਫਗਵਾੜਾ ਦੀ ਲੜਾਈ ਸੋਲਾਂ ਸੌ ਪੈਂਤੀ ਦੇ ਵਿੱਚ। ਕਰਤਾਰਪੁਰ ਤੋਂ ਬਾਅਦ ਗੁਰੂ ਜੀ ਫਗਵਾੜਾ ਵਿਖੇ ਰੁਕੇ ਸੀਗੇ। ਮੁਗਲ ਸੈਨਾ ਦੀ ਕਮਾਨ ਅਹਿਮਦ ਖਾਂ ਦੇ ਹੱਥ ਵਿੱਚ ਸੀ ਅਤੇ ਇਹ ਆਖਰੀ ਲੜਾਈ ਸੀ। ਇਸ ਲੜਾਈ ਵਿੱਚ ਵੀ ਸਿੱਖ ਜੇਤੂ ਰਹੇ ਸੀ। ਤੀਸਰਾ ਕਾਲ ਸੋਲਾਂ ਸੌ ਪੈਂਤੀ ਤੋਂ ਸੋਲਾਂ ਸੌ ਚੁਤਾਲੀ। ਅੰਤਮ ਸਮੇਂ ਗੁਰੂ ਜੀ ਨੇ ਕੀਰਤਪੁਰ ਸਾਹਿਬ ਵਿਖੇ ਨਿਵਾਸ ਕੀਤਾ। ਉੱਥੇ ਰਹਿ ਕੇ ਸਿੱਖ ਧਰਮ ਦਾ ਪ੍ਰਚਾਰ ਕਰਨਾ ਜਿਹੜਾ ਉਹ ਸ਼ੁਰੂ ਕੀਤਾ ਸੀ। ਉਹਨਾਂ ਆਪਣਾ ਉੱਤਰਾਧਿਕਾਰੀ ਆਪਣੇ ਪੁੱਤਰ ਗੁਰਦਿੱਤਾ ਦੇ ਛੋਟੇ ਪੁੱਤਰ ਹਰੀ ਰਾਏ ਜੀ ਨੂੰ ਨਿਯੁਕਤ ਕੀਤਾ ਸੀ। ਇਸ ਤੋਂ ਬਾਅਦ ਜੋਤੀ ਜੋਤ ਤਿੰਨ ਮਾਰਚ ਸੋਲਾਂ ਸੌ ਚੁਤਾਲੀ ਜਾਂ ਇੱਥੇ ਪੰਤਾਲੀ ਵੀ ਲਿਖਿਆ ਜਾਂਦਾ ਹੈ, ਈਸਵੀ ਵਿੱਚ ਕੀਰਤਪੁਰ ਵਿਖੇ ਗੁਰੂ ਜੀ ਜੋਤੀ ਜੋਤ ਸਮਾ ਗਏ ਸੀਗੇ। ਸੋ ਇਹ ਛੇਵੇਂ ਗੁਰੂ ਗੁਰੂ ਹਰਗੋਬਿੰਦ ਜੀ ਰਾਏ ਬਾਰੇ ਤੁਹਾਡੇ ਨਾਲ ਅਸੀਂ ਜਾਣਕਾਰੀ, ਜੋ ਵੀ ਮਹੱਤਵਪੂਰਨ ਜਾਣਕਾਰੀ ਸੀ, ਉਹਨਾਂ ਦੇ ਕੰਮ, ਉਹਨਾਂ ਦਾ ਜੀਵਨ, ਉਹਨਾਂ ਦੀਆਂ ਲੜਾਈਆਂ, ਇਹਦੇ ਨਾਲ ਸੰਬੰਧਿਤ ਤੁਹਾਨੂੰ ਜਾਣਕਾਰੀ ਪ੍ਰਦਾਨ ਕੀਤੀ ਹੈ। ਕੰਟੀਨਿਊ ਉਸੇ ਤਰ੍ਹਾਂ ਤੁਹਾਨੂੰ ਪ੍ਰੋਵਾਈਡ ਕਰਦੇ ਰਹਾਂਗੇ। ਸੋ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰ ਦਿਆ ਕਰੋ ਜੀ। ਪੰਜਾਬ ਲੈਵਲ ਦੇ ਹਰ ਇੱਕ ਐਗਜ਼ਾਮ ਲਈ ਤੁਸੀਂ ਇਸ ਨੂੰ ਰੀਡ ਕਰ ਸਕਦੇ ਹੋ, ਚਾਹੇ ਉਹ ਮਾਸਟਰ ਕੇਡਰ ਦਾ ਐਗਜ਼ਾਮ ਹੋਏਗਾ ਜਾਂ ਪੰਜਾਬ ਟੈਟ ਹੋਏਗਾ ਜਾਂ ਈ ਟੀ ਟੀ ਦਾ ਸਕਰੀਨਿੰਗ ਟੈਸਟ ਹੋਏਗਾ, ਤਾਂ ਸਾਰੇ ਐਗਜ਼ਾਮ ਲਈ ਤੁਸੀਂ ਰੀਡ ਕਰ ਸਕਦੇ ਹੋ। ਸੋ ਮਿਲਦੇ ਹਾਂ ਜੀ ਅਗਲੇ ਨਵੇਂ ਟੌਪਿਕ ਦੇ ਨਾਲ। ਧੰਨਵਾਦ ਜੀ।